ਸਤਿ ਸ੍ਰੀ ਅਕਾਲ ਜੀ। ਮੈਂ ਫੌਜਾ ਸਿੰਘ ਸਰਾਰੀ, ਐਮਐਲਏ ਹਲਕਾ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ। ਅਸੀਂ ਚੋਣ ਪ੍ਰਚਾਰ ਲਈ ਦਿੱਲੀ ਪਹੁੰਚੇ ਹੋਏ ਹਾਂ, ਜਿੱਥੇ ਅਰਵਿੰਦ ਕੇਜਰੀਵਾਲ ਦੀ ਹਰਮਨ ਪਿਆਰਤਾ ਇੰਨੀ ਜ਼ਿਆਦਾ ਹੈ ਕਿ ਲੋਕ ਇੰਨਾ ਪਿਆਰ ਕਰਦੇ ਨੇ, ਪਰ ਭਾਜਪਾ ਨੇ ਕੋਈ ਕਸਰ ਨਹੀਂ ਛੱਡੀ ਸੀ ਕਿ ਇੱਕ ਸੱਚੇ ਸੁੱਚੇ ਤੇ ਇਮਾਨਦਾਰ ਨੇਤਾ ਨੂੰ ਬਿਨਾਂ ਵਜ੍ਹਾ ਜੇਲ੍ਹ ਵਿੱਚ ਭੇਜਣਾ। ਹੋਰ ਵੀ ਸਤਿੰਦਰ ਜੈਨ, ਸਾਡੇ ਸੰਜੇ ਸਿੰਘ ਜੀ ਸਟਾਰ ਪ੍ਰਚਾਰਕ, ਅਤਿਆਚਾਰ ਦੀ ਭਾਜਪਾ ਨੇ ਕੋਈ ਕਸਰ ਨਹੀਂ ਛੱਡੀ, ਪਰ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਅਸੀਂ ਤੁਹਾਨੂੰ ਇੱਟ ਦਾ ਜਵਾਬ ਪੱਥਰ 'ਚ ਦੇਵਾਂਗੇ। ਮੈਨੂੰ ਉਮੀਦ ਹੈ ਕਿ ਸ਼੍ਰੀ ਜੋਗਿੰਦਰ ਸੋਲੰਕੀ ਜੀ ਹਲਕਾ ਪਾਲਮ ਤੋਂ ਵੱਡੀ ਲੀਡ ਨਾਲ ਜਿੱਤਣਗੇ ਤੇ ਪੰਜ ਤਰੀਕ ਨੂੰ ਲੋਕਾਂ ਨੇ ਮਨ ਬਣਾਇਆ ਕਿ ਅਸੀਂ ਬਹੁਮਤ ਹਾਸਲ, ਜਿਸ ਤਰ੍ਹਾਂ ਪਹਿਲਾਂ ਸਰਕਾਰ ਬਣੀ ਹੈ ਤਿੰਨ ਵਾਰੀ ਦਿੱਲੀ ਦੇ ਵਿੱਚ, ਉਸੇ ਤਰ੍ਹਾਂ ਚੌਥੀ ਵਾਰੀ ਸਰਕਾਰ ਬਣਾਉਣ ਜਾ ਰਹੇ ਨੇ। ਇੱਥੇ ਭਾਰਤੀ ਜਨਤਾ ਪਾਰਟੀ ਨੇ ਜਿੰਨਾ ਵੀ ਸਿਤਮ ਢਾਇਆ, ਲੋਕਾਂ ਦੀਆਂ, ਗਰੀਬਾਂ ਦੀ ਝੁੱਗੀਆਂ ਝੌਂਪੜੀਆਂ, ਹੋਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੰਜੇ ਸਿੰਘ ਜੀ ਤੇ ਹੋਰ ਸਤਿੰਦਰ ਜੈਨ, ਜਿੰਨੇ ਵੀ ਲੀਡਰ ਇਹਨਾਂ ਨੇ ਡਰਾਉਣ ਵਾਸਤੇ ਜੇਲ੍ਹਾਂ 'ਚ ਡੱਕੇ ਸੀ, ਪਰ ਉਹਨਾਂ ਲੀਡਰਾਂ ਦਾ ਹੌਸਲਾ ਹੋਰ ਵੀ ਬਰਕਰਾਰ ਹੋਇਆ, ਉਹ ਹੋਰ ਤਗੜੇ ਹੋ ਕੇ ਸੱਚ ਦੀ ਲੜਾਈ ਲੜ ਰਹੇ ਨੇ। ਮੈਨੂੰ ਉਮੀਦ ਹੈ ਕਿ ਜੋਗਿੰਦਰ ਸੋਲੰਕੀ ਜੀ ਹਲਕਾ ਪਾਲਮ ਤੋਂ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਤੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ 'ਚ ਕਰਾਰੀ ਹਾਰ ਹੋਵੇਗੀ। ਸਤਿ ਸ਼੍ਰੀ ਅਕਾਲ, ਰਾਮ ਰਾਮ।